ਲੈ ਜਾ ਚੱਲ।
ਹਾਂਜੀ ਵੀਰ ਕੀ ਹਾਲ ਚਾਲ ਸਾਰੇ ਠੀਕ ਠਾਕ?
ਚਲੋ।
ਆਹ ਬੰਦਾ ਸਾਡਾ ਆਪਣਾ ਰਿੰਕੂ ਸ਼ਾਹ ਹੈਗਾ ਠੀਕ ਹੈ। ਇਹਦਾ ਇਹਦਾ ਵਿਆਹ ਕਰਾਉਣਾ ਵਾ।
ਉਹ ਸਾਲਿਆ ਮੇਰਾ ਵਿਆਹ ਤੇ ਹੋਇਆ ਭੈਣ ਦੇ ਯਾਰ ਇਹਦਾ ਵਿਆਹ ਕਰਨਾ ਈ।
ਉਹ ਵੇ ਨਹੀਂ ਨਹੀਂ ਇਹਦਾ ਹੋਇਆ ਤਰਸਿਆ ਪਿਆ ਪੂਰਾ।
ਇਹਦਾ ਹੋਣ ਨਹੀਂ ਰਿਹਾ। ਜਿਹੜਾ ਆਉਂਦਾ ਜਵਾਬ ਦੇ ਕੇ ਚੱਲ ਜਾਂਦਾ ਵਾ। ਕਿਰਪਾ ਕਰਕੇ ਕੋਈ ਇਹਦਾ ਜੁਗਾੜ ਕਰੋ ਕੋਈ ਛੱਡੀ ਛਡਾਈ ਨਿਆਣੇ ਵਾਲੀ ਵੀ ਚੱਲੂਗੀ।
ਆਪਣੀ ਗੱਲ। ਹੂੰ
ਠੀਕ ਹੈ ਤੂੰ ਬੋਲ ਅੱਗੇ ਓਏ ਤੂੰ ਵੀ ਵਿਚਾਰ ਸਾਂਝੇ ਕਰ।
ਉਮਰ ਹੋ
ਨਹੀਂ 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 ਠੀਕ ਗੱਲ ਹੈ ਠੀਕ ਗੱਲ ਹੈ ਚਲੋ।
ਉਹ ਭਰਾਵਾ ਬੋਲ ਕੁਝ ਵੀਡੀਓ ਬਣ ਰਹੀ ਆ।
ਵਿਆਹ ਕਰਾਉਣਾ ਵਿਆਹ ਕਰਾਉਣਾ ਪਾਲੀ ਦਾ ਕੰਮ ਕਰਦਾ ਵਾ ਵੇਖ ਲਓ ਪਾਲੀ ਦਾ ਕੰਮ ਪਾਲੀ ਦਾ ਕੰਮ ਕਰਦਾ ਵਾ।
ਹਾਂ ਯਾਰ ਵਿਆਹ ਕਰਾਓ ਬੰਦੇ ਦਾ ਯਾਰ।
ਕਿਤੇ ਮੂੰਹ ਮੇਰੇ ਵੱਲ ਹੱਥ ਕਰੀ ਜਾਵੇ ਉਧਰ ਹੱਥ
ਵਿਆਹ ਕਰਾਓ
15 15000
ਕਰ।
ਯਾਰ ਬੰਦੇ ਦਾ ਯਾਰ ਵਿਆਹ ਕਰਾਓ ਯਾਰ ਸਹੀ ਗੱਲ ਯਾਰ ਕਰਾਓ ਕਰਾਓ ਵਿਆਹ ਕਰਾਓ।
ਤਨਖਾਹ ਆ। ਕਰਾ ਦੀ ਫਿਰ।
ਤੂੰ ਕਰਾ ਮਾਮਾ ਮੇਰਾ ਮੇਰਾ ਤੇ ਹੋਇਆ।
ਨਹੀਂ ਨਹੀਂ ਮੇਰਾ ਤਾਂ ਹੋਇਆ ਵਾ।
ਨਹੀਂ ਨਹੀਂ ਆਹ ਦੇਖੋ ਕੰਮ ਕਰਦਾ ਲੱਕੜ ਦਾ।
ਕੰਮ ਕਰਦਾ ਪਾਲਿਸ਼ ਦਾ। ਆ ਵੇਖ ਲਓ ਇਹ ਬਲੌਗ ਦੱਸਣ ਡਿਆ।
ਆਹ ਦੇਖੋ ਜੀ। ਹਾਂ ਆਹ ਦੇਖੋ ਜੀ।
ਪਾਲਿਸ਼ ਦਾ ਕੰਮ ਕਰਦਾ ਰਗੜੀ ਜਾਣ ਡਿਆ ਬਸ।
ਹੂੰ।
ਬਸ ਇਹਨੇ ਉਹੀ ਰਗੜਨਾ ਅੱਗੇ ਨਹੀਂ ਕੋਈ ਰਗੜਨਾ।
ਹਾਂ ਸਹੀ ਗੱਲ। ਆਹ ਦੇਖੋ।
ਆਹ ਹੈਗਾ ਬੰਦਾ ਆਪਣਾ ਖਾਸ
ਬਸ ਬਸ।
ਕਰੋ ਯਾਰ ਕਰੋ ਵਿਆਹ ਮੁੰਡੇ ਦਾ।
ਆ। ਉਮਰ ਹੈ 42 ਸਾਲ। ਤਨਖਾਹ ਆ 15000 ਠੀਕ ਹੈ ਬਾਕੀ ਦੋ ਕਿੱਲੇ ਚਾਰ ਬੱਕਰੀਆਂ ਹੈਗੀਆਂ ਦੇਖੋ
ਚੱਲ ਮਾਮਾ ਵੀ ਤਾਂ ਬੱਕਰੀ ਕਿੱਥੋਂ ਆ ਗਈਆਂ ਓਏ?
ਠੀਕ ਹੈ ਆਹ ਲੋਕੇਸ਼ ਆ। ਅਸੀਂ ਵੇਖਦੇ ਆ ਮੈਂ ਚੱਲ।
ਹਾਂ ਇਹ ਇਹ ਘਰ ਦੀ ਆਪਣੀ ਚਾਹ ਬਣਾ ਕੇ ਸਵੇਰੇ ਪਿਆਲਦਾ ਵਾ ਬੰਦਾ ਬੜਾ ਚੰਗਾ ਵਾ।
ਤੁਹਾਨੂੰ ਪਤਾ ਹੀ ਆ ਫਿਰ ਪਿਉਣੀ ਪੈਂਦੀ ਵੀ ਜਨਾਨੀਆਂ ਅੱਗੇ ਕਿਤੇ ਚੱਲਦੀ ਆ।
ਹਾਂ। ਹਾਂ।
ਆ ਇਹਦਾ ਵਿਆਹ ਇਹਦਾ ਵਿਆਹ ਇਹਦਾ ਵਿਆਹ ਕਰਾਉਣਾ ਵਾ।
ਜਨਾਨੀਆਂ ਅੱਗੇ ਤੇ ਥਾਣੇਦਾਰ ਦੀ ਨਹੀਂ ਚੱਲਦੀ।
ਇਹ ਵੀਡੀਓ YouTube 'ਚ ਪਾਉਣੀ ਆ। ਜੇ ਕਿਸੇ ਕੁੜੀ ਨੇ ਵੇਖਿਆ ਹੋਵੇ ਜਾਂ ਕਿਸੇ ਨੇ ਕੁਝ ਵੇਖਿਆ ਹੋਵੇ, ਆਹ ਬੰਦਾ ਹੈਗਾ ਵਾ। ਨੰਬਰ ਮੈਂ ਲਿਖ ਦਿੰਦਾ ਵਾ ਸਕਰੀਨ 'ਚ ਹੀ, ਇਹਦੇ ਨਾਲ ਕੰਟੈਕਟ ਕਰ ਲਿਓ। ਠੀਕ ਹੈ। ਰਿਸ਼ਤਾ ਵੇ ਹੁਣ।
ਆਪਣਾ ਇਹਦਾ ਹੋ ਨਹੀਂ ਰਿਹਾ।
ਸਾਡੀ ਉਮਰ ਤਾਂ ਨਿਆਣਿਆਂ ਲਈ ਹਜੇ, ਅਸੀਂ ਕਮਾਉਣ ਆਏ ਆ।
ਯਾ
ਇਹ ਹੈ।
ਹੂੰ ਨਿਆਣਾ ਸ਼ੀਸ਼ੀ ਦੁੱਧ ਵਾਲੀ ਨਾਲ ਹੀ ਲਿਆਇਆ ਕਰ ਫਿਰ।
ਵਿਆਹ ਕਰਾਵਾਂਗੇ ਵਧੀਆ।
ਨਹੀਂ।
ਦਾਜ ਇੱਕ ਰੁਪਈਆ ਨਹੀਂ ਲਊਗਾ।
ਆ ਸਗੋਂ ਸਗੋਂ ਪੱਲਿਓਂ ਦਾ ਹੀ ਦਊਗੀ।
ਇਹ ਚੀਜ਼ ਦੀ ਗਰੰਟੀ ਹੈ।
ਇਹਦਾ ਵਿਆਹ ਹੋਵੇ ਸਹੀ ਬਸ।
ਇਹ ਚੀਜ਼ ਦੀ ਗਰੰਟੀ ਆ, ਇੱਕ ਰੁਪਈਏ ਦਾ ਦਾਜ ਨਹੀਂ ਲਊਗਾ।
ਹੂੰ ਆਹ ਤਾਂ ਗੱਲ ਸਹੀ ਹੈ ਸਹੀ ਹੈ।
ਪਿਆ ਅੰਨਾ ਜੋੜਿਆ ਵਾ।
ਹੂੰ।
ਹਾਂ ਅੰਨਾ।
ਕਿਸੇ ਚੀਜ਼ ਦਾ, ਕਿਸੇ ਚੀਜ਼ ਦਾ ਖਰਚਾ ਨਹੀਂ ਹੈਗਾ।
ਅੱਖਾਂ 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 ਨੂੰ ਬਗੀਰ ਵਾਲਾ ਪੈਸਾ ਵਾ।
ਰੋਟੀ ਸਰਕਾਰੀ ਹੁੰਦੀ ਆ।
ਆ ਰੋਟੀ ਮੇਰੀ ਇਹਦੇ ਵੱਲੋਂ ਹੁੰਦੀ ਆ।
ਆਹੋ ਸਾਡਾ ਡਿਪੂ ਸਾਡਾ ਹੈਗਾ ਫਿਰ ਅਸੀਂ ਦੇ ਜਾਂਦੇ ਆ।
ਮਾਮਾ ਹੀਰ ਦਾ ਨਾ ਮੇਰੇ ਸਰਕਾਰੀ
ਡਿਪੂ ਸਾਡਾ ਹੈਗਾ ਤੇ ਅਸੀਂ ਦੇ ਜਾਂਦੇ ਨੂੰ ਚੱਲ ਮੈਂ ਚੱਲ ਐਸ਼ ਕਰ। ਕੁਇੰਟਲ ਦੇ ਦਈਦੀ ਆ, ਮੈਂ ਰਮਾਨ ਨਾਲ ਟੋਲ।
ਹਾਂ ਲੋਕਾਂ ਠੱਗੀ ਠੁੱਗੀ ਮਾਰ ਕੇ ਲੋਕਾਂ ਠੱਗੀ ਠੁੱਗੀ ਮਾਰ ਕੇ ਕੁਇੰਟਲ ਮੈਨੂੰ ਦੇ ਦਿੰਦਾ।
ਵੀ ਪੰਦਰਾਂ ਹਜ਼ਾਰ ਰੁਪਏ ਤਨਖਾਹ ਆ, ਸੋਮਵਾਰ ਡਬਲ, ਮਤਲਬ ਵੀਹ ਹਜ਼ਾਰ ਰੁਪਏ ਕਮਾ ਲੈਂਦਾ ਮਹੀਨੇ ਦਾ। ਬੰਦਾ ਵੇਖ ਲਓ ਹੈਗਾ ਠੀਕ ਹੀ ਠਾਕ ਆ, ਬਾਕੀ ਸੈੱਲ ਨਾ ਕੜੇ ਹੁਣ।
ਮਾਮਾ ਸੈੱਲ ਦਾ।
ਬਾਰੇ ਕਰ ਦੋ ਫਿਰ ਵੀਡੀਓ ਸਮਾਪਤ ਕਰੀਏ ਆਪਾਂ ਵੀ।
ਹੂੰ ਸਹੀ ਹੈ। ਬੋਲ ਦੋ ਕੁਝ ਬੋਲਣਾ ਤੇ।
ਠੀਕ ਹੈ, ਕੁਝ ਬੋਲ ਦੋ।
ਭੈਣੋ ਤੇ ਭਰਾਓ ਇਹਦਾ ਕੋਈ ਸੋਚੋ। ਇਹ ਵਿਚਾਰਾ ਮੂੰਹੋਂ ਵਿਆਹ ਮੰਗਣ ਡਿਆ ਵਾ ਰਿਸ਼ਤੇਦਾਰ ਜਿਹੜਾ ਆਉਂਦਾ ਵਾ ਜਵਾਬ ਦੇ ਕੇ ਚਲ ਜਾਂਦਾ।
ਠੀਕ ਹੈ।
ਠੀਕ ਆ ਸੋਫੇ ਦਾ ਕੰਮ ਕਰਦਾ ਜੋ 35000 ਮਹੀਨੇ ਦਾ ਕਮਾਉਂਦਾ ਵਾ ਤੇ ਬਾਹਰੋਂ 15000
ਹੂੰ। ਪੈਂਤੀ ਪੰਦਰਾਂ ਪੰਜਾਹ ਹਜ਼ਾਰ।
ਹਾਂ 50000 ਟੋਟਲ ਮਹੀਨੇ ਦਾ ਕਮਾਉਂਦਾ।
ਪੰਜੀ ਹਜ਼ਾਰ ਇਹਨੂੰ ਕਮਿਸ਼ਨ ਦਿੰਦਾ ਮੈਂ।
ਹਾਂ ਤੇ ਇਹਦੇ ਵਾਸਤੇ ਕੋਈ ਕੁੜੀ ਵੇਖੋ।
ਛੱਡੀ ਛਡਾਈ ਹੋਵੇ ਉਹ ਵੀ ਚੱਲੂਗੀ, ਦੋ ਨਿਆਣੇ ਵਾਲੀ ਹੋਵੇ ਉਹ ਵੀ ਚੱਲੂਗੀ ਇਹਨੂੰ।
ਆਪੇ ਆਪਣੇ ਮੂੰਹੋਂ ਕਹਿਣ ਡਿਆ ਵਾ, ਮਤਲਬ ਛੱਡੀ ਛੜਾਈ ਵਿੱਚ ਵਾਰਾ ਖਾ ਜਾਊਗੀ।
ਹੂੰ।
42 ਸਾਲ ਉਮਰ ਆ 15000 ਰੁਪਏ ਮਹੀਨੇ ਦਾ ਕਮਾਉਂਦਾ 25000 ਰੁਪਏ ਕਮਿਸ਼ਨ ਲੈਂਦਾ।
ਹੂੰ।
ਮੇਲਾ।
ਠੀਕ। ਬੰਦਾ ਵੇਖ ਲਿਓ, ਜੇ ਬਹੁਤਾ ਗੱਲ ਆ, ਸਵੇਰੇ ਨਾ ਧੋ ਕੇ ਚੰਗਾ ਕੋਟ ਘਾਟ ਪਵਾ ਕੇ ਇਹਦੀ ਵੀਡੀਓ ਬਣਾ ਕੇ ਭੇਜ ਦਾਂਗੇ।
ਹਾਂ ਸਹੀ ਗੱਲ ਹੈ ਹਨਾ ਪਾਰਟ ਥਰੂ ਹਾਂ ਹਾਂ।
ਪਾਰਟ 2 'ਚ। ਚੱਲ ਠੀਕ ਹੈ, ਮਿਲਦੇ ਹਾਂ ਅਗਲੀ ਵੀਡੀਓ 'ਚ।